ਮੇਰੀ ਬੇਨਤੀ ਜੇ ਜਿਕਰਾ ਗਜਾਵਾਂਗਾ ਉਹਦਾ ਜਵਾਬ ਤੁਸੀਂ ਦੇਣਾ ਪਰ ਜਿਕਰਾ ਕਿਸ ਕਾਰਨ ਗਜਾਵਾਂਗਾ ਸਹਿਮਤੀ ਵਿੱਚ ਜਵਾਬ ਦੇਣਾ ਉਹਦੀ ਸਾਰੇ ਸਹਿਮਤ ਹੋ ਕੇ ਉਹਦਾ ਜਵਾਬ ਦੇਣਾ ਤੁਹਾਨੂੰ ਪਤਾ ਹੈ ਤੁਹਾਨੂੰ ਗੁਰ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਹੋਈ ਕੋਈ ਨਿਤਰਿਆ ਨਹੀਂ ਜਿਹੜਾ ਹਾ ਦਾ ਨਾਰਾ ਮਾਰਦਾ ਗੁਰਤੇ ਇੱਕ ਬਾਦਲ ਸਾਹਿਬ ਸੱਚੇ ਪਾਤਸ਼ਾਹ ਦਾ ਕਸੂਰ ਕੀ ਹੈ ਕੋਈ ਨਹੀਂ ਨਿਤਰਿਆ ਜਦੋਂ ਧੰਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਸੀਸ ਪਹੁੰਚਿਆ ਮਹਾਰਾਜ ਦਾ ਨੌਵੇਂ ਪਾਤਸ਼ਾਹ ਦਾ ਮਹਾਰਾਜ ਨੇ ਕੇਸਗੜ ਸਾਹਿਬ ਖੰਡੇ ਦੀ ਪਾਹੁਲ ਤਿਆਰ ਕੀਤੀ ਪੰਜ ਸੀਸਲੇ ਪੰਜ ਪਿਆਰੇ ਤਿਆਰ ਕੀਤੇ ਫਿਰ ਅੰਮ੍ਰਿਤ ਤਿਆਰ ਕਰਕੇ ਖੰਡੇ ਦੀ ਪਾਹੁਲ ਛਕਾ ਕੇ ਫਿਰ ਆਪ ਗੋਡੇ ਟੇਕ ਕੇ ਪੰਨਿਆਂ ਪਿਆਰਿਆਂ ਕੋਲ ਅੰਮ੍ਰਿਤ ਦੀ ਦਾਤ ਲਈ ਆਖੋ ਵਾਹਿਗੁਰੂ ਮੈਂ ਬੇਨਤੀ ਕਰਾਂ ਇਸ ਖੰਡੇ ਦੀ ਪੌਲ ਤੋਂ ਲੋਕ ਕਹਿੰਦੇ ਨੇ ਇਹ ਸਰਦਾਰ ਕਿਦਾਂ ਦੇ ਨੇ ਇਹਨਾਂ ਨੂੰ ਮੌਤ ਨਾਲ ਡਰੀ ਨਹੀਂ ਲੱਗਦਾ ਇਹਨਾਂ ਦੇ ਬੰਦ-ਬੰਦ ਕੱਟੇ ਜਾਂਦੇ ਇਹ ਨਹੀਂ ਡਰਦੇ ਮੁੜਦੇ ਨਹੀਂ ਇਹਨਾਂ ਨੂੰ ਦੇਗਾਂ ਵਿੱਚ ਉਬਾਲਿਆ ਜਾਂਦਾ ਤਾਂ ਨਹੀਂ ਇਹ ਮੜਦੇ ਇਹ ਕਿਹੜੀ ਪਾਵਰ ਹੈ ਜਿਹੜੀ ਇਹਨਾਂ ਨੂੰ ਮੌਤ ਤੋਂ ਨਿਰਭੈ ਕਰ ਦਿੰਦੀ ਹੈ ਇਹ ਕਾਲ ਤੋਂ ਪਰੇ ਹੋ ਜਾਂਦੇ ਨੇ ਇਹ ਕਾਲਾਂ ਦੇ ਕਾਲ ਵਾਹਿਗੁਰੂ ਜੀ ਦਾ ਉਪਾਸਨਾ ਕਰਕੇ ਇਹ ਮੌਤ ਨੂੰ ਜਿੱਤ ਲੈਂਦੇ ਨੇ ਇਹ ਕਿਹੜੀ ਪਾਵਰ ਹੈ ਇਹ ਖੰਡੇ ਦੀ ਪਾਉਲ ਹੈ ਜਿਹੜਾ ਸਰਬਲੋਹ ਦੇ ਬਾਟੇ ਵਿੱਚ ਪੰਜ ਬਾਣੀਆਂ ਪਾ ਕੇ ਪੰਜਾਂ ਪਿਆਰਿਆਂ ਨੇ ਸਾਨੂੰ ਜਿਹੜੀਆਂ ਅੱਖਾਂ ਵਿੱਚ ਪੰਜ ਚੂਲੇ ਦਿੱਤੇ ਨੇ ਸਾਡੇ ਸੀਸ ਵਿੱਚ ਪੰਜ ਚੂਲੇ ਪਾਏ ਨੇ ਸਾਡੇ ਮੁਖ ਤੇ ਪੰਜ ਚੂਲੇ ਪਾਏ ਨੇ ਇਹ ਪ੍ਰਤਾਪ ਹੈ ਪੰਜਾਂ ਪਿਆਰਿਆਂ ਦਾ ਜਿਹੜਾ ਸਿੱਖ ਨੂੰ ਮੌਤ ਤੋਂ ਡਰ ਨਹੀਂ ਲੱਗਦਾ ਧੰ ਗੁਰੂ ਗ੍ਰੰਥ ਸਾਹਿਬ ਦੀ ਜੀ ਹਜ਼ੂਰੀ ਵਿੱਚ ਪੰਜ ਪਿਆਰੇ ਇਹ ਸਾਨੂੰ ਖੰਡੇ ਦੀ ਪਾਉਲ ਬਖਸ਼ਦੇ ਨੇ ਤੇ ਕਹਿੰਦੇ ਨੇ ਅੱਜ ਤੋਂ ਬਾਅਦ ਤੇਰਾ ਜਨਮ ਸਥਾਨ ਆਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਤੇਰੇ ਪਿਤਾ ਜੀ ਦਾ ਨਾਮ ਧਨ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਜ ਤੋਂ ਬਾਅਦ ਤੇਰੀ ਧਰਮ ਮਾਤਾ ਮਾਤਾ ਸਾਹਿਬ ਕੌਰ ਜੀ ਪਰਿਵਾਰ ਤੇਰਾ ਖਾਲਸਾ ਪੰਥ ਅੱਜ ਤੇਰਾ ਜਨਮ ਖਾਲਸੇ ਪਰਿਵਾਰ ਵਿੱਚ ਹੋ ਗਿਆ ਆਖੋ ਵਾਹਿਗੁਰੂ ਪੰਜਾਂ ਪਿਆਰਿਆਂ ਨੇ ਪੰਜਾਂ ਬਾਣੀਆਂ ਦੇ ਘੂਲ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਨਾਲ ਇਹ ਖੰਡੇ ਦੀ ਪਾਉਲ ਬਖਸ਼ੀ ਸਮੇ ਸਮੇ ਤੇ ਸਿੱਖ ਨੂੰ ਮਾਰਿਆ ਗਿਆ ਸਿੱਖ ਨਹੀਂ ਮਰਿਆ ਮਾਰਨ ਵਾਲੇ ਨੇ ਕਿਹਾ ਵੀ ਸਿੱਖ ਨਹੀਂ ਮਰਦੇ ਸਿੱਖੀ ਮਾਰੋ ਨਸ਼ੇ ਵਾੜੇ ਸਾਡੇ ਵਿੱਚ ਸਾਡੇ ਬੱਚਿਆਂ ਨੂੰ ਗਲਤ ਗਲਤ ਸਿੱਖਿਆਵਾਂ ਦਿੱਤੀਆਂ ਸਾਡਾ ਇਤਿਹਾਸ ਵਿਗਾੜਿਆ ਸਾਡੇ ਹੁਣ ਸਿੱਖੀ ਇਤਿਹਾਸ ਤੇ ਅਟੈਕ ਹੋ ਰਿਹਾ ਸਾਡੀ ਸਿੱਖੀ ਤੇ ਅਟੈਕ ਹੋ ਰਿਹਾ ਸਿੱਖ ਨਹੀਂ ਮਰਿਆ ਇਹਨਾਂ ਕੋਲੋਂ ਨਾ ਸਿੱਖ ਮਰ ਸਕਦਾ ਇਹਨਾਂ ਹੁਣ ਸਿੱਖੀ ਮਾਰਨ ਦਾ ਪੀਚਾ ਬਣਿਆ ਪਿਆਰਿਓ ਖਾਲਸਾ ਜੀ ਹੁਣ ਇਹ ਖੰਡੇ ਦੀ ਪੌਲ ਤੇ ਅਟੈਕ ਕਰਨ ਲੱਗੇ ਜੀ ਇਹ ਕਹਿੰਦੇ ਆ ਅਸੀਂ ਖੰਡੇ ਦੀ ਪੌਲ ਆਪਣੀ ਤਿਆਰ ਕਰਨੀ ਏ ਜਪੂ ਸਾਹਿਬ ਨੂੰ ਛੱਡ ਕੇ ਚੋਪਈ ਸਾਹਿਬ ਨੂੰ ਛੱਡ ਕੇ ਮੈਂ ਬੇਨਤੀ ਕਰਾਂ ਇਸੇ ਖੰਡੇ ਦੀ ਪੌਲ ਤੋਂ ਭਾਈ ਸਾਹਿਬ ਭਾਈ ਰਣਜੀਤ ਸਿੰਘ ਪੈਦਾ ਹੋਏ ਇਸੇ ਖੰਡੇ ਦੀ ਪੌਲ ਤੋਂ ਸੰਤ ਬਾਬਾ ਗੁਰਪਤਨ ਸਿੰਘ ਪਿੰਡਰਾਂ ਵਾਲੇ ਪੈਦਾ ਹੋਏ ਇਸੇ ਖੰਡੇ ਦੀ ਪੌਲ ਤੋਂ ਬਾਬਾ ਅਤਰ ਸਿੰਘ ਵਰਗੇ ਮਾਹਬਲੀ ਪੈਦਾ ਹੋਏ ਸੰਜਰਨੈਲ ਸਿੰਘ ਵਰਗੇ ਪੈਦਾ ਹੋਏ ਇਹ ਖੰਡੇ ਦੀ ਪੌਲ ਦੀ ਮਰਿਆਦਾ ਨੂੰ ਜਿਹੜਾ ਛੇੜੇਗਾ ਉਸ ਨੂੰ ਅਸੀਂ ਕਬੂਲ ਨਹੀਂ ਕਰਾਂਗੇ ਕਿਸੇ ਵੀ ਸੂਰਤ ਇਹ ਗੱਲ ਕਬੂਲ ਨਹੀਂ ਕੀਤੀ ਜਾ ਸਕਦੀ ਭਲਿਓ ਆਪਣੇ ਹਿਰਦਿਆਂ 'ਚ ਪਾ ਲੋ ਮੇਰੀ ਹੱਥ ਜੋੜ ਕੇ ਬੇਨਤੀ ਜੇ ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ ਦੇ ਦਰਬਾਰ 'ਚ ਬੈਠੇ ਹੋ ਜਿਹੜਾ ਖੰਡੇ ਦੀਆਂ ਬਾਣੀਆਂ ਤੇ ਖੰਡੇ ਦੀ ਪੌਲ ਦੀ ਬਾਣੀ ਤੇ ਅਗਰ ਕੁਝ ਵੀ ਬੋਲਦਾ ਹੈ ਉਹ ਦੀ ਜੀ ਜ਼ੁਬਾਨ ਕੱਟ ਵੀ ਸਕਦੇ ਹੋ ਤੇ ਕੱਟ ਦਿਓ ਮੈਂ ਬੇਨਤੀ ਕਰਦਾ ਮਾੜਾ ਜਿਹਾ ਮੁਹੰਮਦ ਸਾਹਿਬ ਤੇ ਕੋਈ ਬੋਲਦਾ ਮੁਸਲਮਾਨ ਕਹਿੰਦੇ ਵੀਰ ਮੇਰੇ ਜੇ ਮੁਹੰਮਦ ਸਾਹਿਬ ਤੇ ਕੋਈ ਬੋਲੇਗਾ ਜਿਹੜਾ ਗਲਾ ਵੱਡ ਕੇ ਲਹਿਗਾ ਉਹਨੂੰ ਇਨੇ ਲੱਖ ਰੁਪਏ ਇਨਾਮ ਦਿੱਤਾ ਜਾਵੇ ਐਲਾਨ ਕਰਦੇ ਨੇ ਉਹ ਕਿ ਮੈਂ ਬੇਨਤੀ ਕਰਾਂ ਸਾਡੀ ਜਿਹੜੀ ਜਿੰਦ ਜਾਨਾ ਖੰਡੇ ਦੀ ਪੌਲ ਹੈ ਜੇ ਕੋਈ ਬੰਦਾ ਖੰਡੇ ਦੀ ਪੌਲ ਦੀਆਂ ਬਾਣੀਆਂ ਤੇ ਅਟੈਕ ਕਰੇਗਾ ਤੇ ਭਾਵੇਂ ਸਾਡੂ ਜਾਨਾਂ ਦੀ ਬਲੀ ਲੈਣੀ ਪਵੇ ਜਾਂ ਦੇਣੀ ਪਵੇ ਅਸੀਂ ਪਾਸੇ ਨਹੀਂ ਹੋਵਾਂਗੇ ਮੈਂ ਅਗਰ ਸਹਿਮਤੀ ਜੇ ਤਾਂ ਜਵਾਬ ਦਿਓ ਜੇ ਵਰਨਾ ਜਵਾਬ ਨਾ ਦਿਓ ਜੇ ਜੇ ਘੈਰਤ ਅੰਦਰ ਹੈ ਜੇ ਜੇ ਕਿਰਪਾਨਾਂ ਪਾਈਆਂ ਜੇ ਸ੍ਰੀ ਸਾਹਿਬਾਂ ਪਾਈਆਂ ਜੇ ਪੰਜ ਕਕਾਰਾਂ ਦੇ ਧਾਰਨੀ ਹੋ ਜੇ ਗੁਰੂ ਗੋਬਿੰਦ ਸਿੰਘ ਜੀ ਨਾਲ ਪਿਆਰ ਕਰਦੇ ਹੋ ਤੇ ਫਿਰ ਆਪਾਂ ਖੰਡੇ ਦੀ ਪਾਹੁਲ ਤੇ ਅਟੈਕ ਨਹੀਂ ਹੋਣ ਦੇਣਾ ਕਿਸੇ ਸੂਰਤ ਵੀ ਹੁਣ ਜਕਾਰਾ ਤੇ ਜਾ ਕੇ ਆਪ ਜਵਾਬ ਦਿਓ ਆਪ ਜਕਾਰਾ ਗਜਾਓ ਬੋਲੇ ਕਿਸੇ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਲਿਵਾਸ ਦੀ ਰੀਸ ਕੀਤੀ ਅਸੀਂ ਉਹਦੇ ਖਿਲਾਫ ਖੜੇ ਹੋ ਗਏ ਕਿਸੇ ਨੇ ਕੋਈ ਗੱਲ ਕੀਤੀ ਮਹਾਰਾਜ ਦੇ ਬਾਰੇ ਅਸੀਂ ਖੜੇ ਹੋ ਗਏ ਕਿਸੇ ਨੇ ਮਹਾਰਾਜ ਦੀ ਫੋਟੋ ਦੇ ਬਾਰੇ ਕੋਈ ਗੱਲ ਕੀਤੀ ਅਸੀਂ ਖੜੇ ਹੋ ਗਏ ਉਹ ਇਹ ਤੇ ਸਿੱਧਾ ਸਿੱਧਾ ਸਾਡੀ ਜਿੰਦ ਨੂੰ ਅਟੈਕ ਹੈ ਇਹ ਨਹੀਂ ਬਰਦਾਸ਼ਤ ਕਰਨਾ ਸਿੱਖ ਨੇ ਮੇਰੀ ਕੰਨ ਖੋਲ ਕੇ ਗੱਲ ਸੁਣ ਲਿਓ ਜੀ ਇਹ ਆਲ ਵਰਲਡ ਇਚ মিডিਆ ਜਾਣਦਾ ਮੈਂ ਦਿੱਲੀ ਕਮੇਟੀ ਨੂੰ ਬੇਨਤੀ ਕੀਤੀ ਹੈ ਤੁਸੀਂ ਜੋ ਮਰਜ਼ੀ ਕਰੋ ਤੁਹਾਡੇ ਮਾਮਲੇ ਨੇ ਪਰ ਖੰਡੇ ਦੀ ਪੌਲ ਸਾਡੀ ਜਿੰਦ ਜਾਣ ਜੇ ਇਹਦੇ ਤੇ ਅਟੈਕ ਸਿੰਘ ਕਬੂਲ ਨਹੀਂ ਕਰੇਗਾ ਸਿੱਖ ਕਬੂਲ ਨਹੀਂ ਕਰੇਗਾ ਜਪ ਸਾਹਿਬ ਸਾਡੀ ਜਿੰਦ ਹੈ ਆਖੋ ਵਾਹਿਗੁਰੂ ਵਾਹਿਗੁਰੂ ਤੋਂ ਪ੍ਰਸਾਦ ਸਈਏ ਸਾਡੀ ਜਿੰਦ ਹੈ ਵਾਹਿਗੁਰੂ ਚੌਪਈ ਸਾਹਿਬ ਸਾਡੀ ਜਿੰਦ ਹੈ ਵਾਹਿਗੁਰੂ ਦਸਮ ਪਾਤਸ਼ਾਹ ਸਾਡੀ ਜਿੰਦ ਹੈ ਵਾਹਿਗੁਰੂ ਪੜਿਆ ਇੰਨੀਆਂ ਮੋਤਾਂ ਨੂੰ ਸਾਨੂੰ ਮਾਰ ਕੇ ਤੂੰ ਕਿਤੇ ਕੋਈ ਕੰਮ ਕਰ ਸਕਣਾ ਜਿੰਦਿਆਂ ਜੀ ਤੇਰੀ ਇੰਨੀ ਔਕਾਤ ਨਹੀਂ ਕਿ ਤੂੰ ਖੰਡੇ ਦੀ ਪੌੜ ਪਹਿਲਾ ਕਰ। ਇਸ ਇਸ ਗੱਲ ਨੂੰ ਦਿੱਲੀ ਕਮੇਟੀ ਵੀ ਪਰਵਾਹ ਨਹੀਂ ਕਰੇਗੀ ਔਰ ਪੂਰੀ ਤਰ੍ਹਾਂ ਖੜੀ ਹੈ। ਭਈ ਖੰਡੇ ਦੀ ਪੌਲ ਕਿਤੇ ਵੀ ਦਿੱਲੀ ਦੇ ਵਿੱਚ ਅਗਰ ਕੋਈ ਖੰਡੇ ਦੀ ਪੌਲ ਦੀਆਂ ਬਾਣੀਆਂ ਤੇ ਕੋਈ ਕਮੈਂਟਸ ਕਰਦਾ ਹੈ ਤੇ ਉਹਦੇ ਖਿਲਾਫ ਪੂਰੀ ਤਰ੍ਹਾਂ ਕਾਰਵਾਈ ਹੋਏਗੀ ਮੈਨੂੰ ਵਕਸ ਲੈਣਾ ਮੈਂ ਪੂਰੇ ਮਾਹੌਲ ਵਿੱਚ ਪੂਰੇ ਪਿਆਰ ਵਿੱਚ ਆਪਣੇ ਬਾਲਾ ਪ੍ਰੀਤਮ ਦੇ 2-3 ਮਿੰਟ ਤੁਹਾਡੇ ਵੱਲੋਂ